PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਹੁਣ ਤੋਂ ਇਹ ਹੋ ਸਕਦਾ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਉਹ 5 ਸਾਲ 'ਚ ਸਿਰਫ ਇੱਕੋ ਵਾਰ ਹੋਣ। ਜੀ ਹਾਂ, ਇਹ ਇਸ ਲਈ ਕਹਿ ਰਹੇ ਹਾਂ ਅਸੀਂ ਕਿਉਂਕਿ ਕੇਂਦਰ ਸਰਕਾਰ ਵੱਲੋਂ ਬਣਾਈ ਗਈ ਇੱਕ ਹਾਈ ਜੋ ਕਮੇਟੀ ਸੀ, ਇੱਕ ਐਕਸਪਰਟਸ ਦੀ ਕਮੇਟੀ ਸੀ, ਉਹਨਾਂ ਨੇ ਆਪਣਾ ਜਿਹੜਾ ਸੁਝਾਅ ਦਿੱਤਾ ਉਸ ਨੂੰ ਕੇਂਦਰ ਸਰਕਾਰ ਦੀ ਕੈਬਨਿਟ ਨੇ ਮਨਜ਼ੂਰ ਕਰ ਲਿਆ। ਇਹਦਾ ਮਤਲਬ ਇਹ ਹੋਇਆ ਕਿ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੂੰ ਤੁਸੀਂ ਜਾਣਦੇ ਹੋਵੋਗੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਹਾਈ ਲੈਵਲ ਕਮੇਟੀ ਬਣਾਈ ਗਈ ਸੀ। ਇਸ ਕਮੇਟੀ ਨੇ ਆਪਣੀ ਜੋ ਰਿਪੋਰਟ ਸਬਮਿਟ ਕੀਤੀ ਹੈ ਕੈਬਨਿਟ ਕੋਲ, ਉਹ ਮਨਜ਼ੂਰ ਕਰ ਲਈ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਇਹੀ ਹੈ ਕਿ ਮੁਲਕ ਦੇ ਵਿੱਚ One Nation One Election ਨੂੰ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ। ਮਤਲਬ ਇਹ ਕਿ ਭਾਰਤ ਦੇ ਵਿੱਚ ਹੁਣ ਤੋਂ ਜੇਕਰ ਇਹ ਕੈਬਨਿਟ ਦੇ ਵਿੱਚ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਭਾਰਤ ਦੇ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਤੇ ਹੋਣਗੀਆਂ, ਯਾਨੀ ਇੱਕ ਵਾਰ ਹੀ ਤੁਸੀਂ ਵੋਟ ਕਰੋਗੇ ਤੇ ਆਪਣੇ ਸੂਬੇ ਦੀ ਅਤੇ ਕੇਂਦਰ ਦੀ ਸਰਕਾਰ ਨੂੰ ਚੁਣ ਲਓਗੇ। ਕੇਂਦਰ ਸਰਕਾਰ ਯਾਨੀ ਮੋਦੀ ਸਰਕਾਰ ਇਸ ਨੂੰ ਲੈ ਕੇ ਕਈ ਸਾਲਾਂ ਤੋਂ ਇਸ ਦੀ ਹਮਾਇਤ ਕਰਦੀ ਰਹੀ ਹੈ ਕਿ ਦੇਸ਼ ਵਿੱਚ ਜਿਹੜੀਆਂ ਚੋਣਾਂ ਹੁੰਦੀਆਂ ਨੇ ਵੱਖ-ਵੱਖ ਸਮੇਂ ਤੇ, ਉਸ ਕਾਰਨ ਬਹੁਤ ਵੱਡਾ ਜੋ ਰਾਸ਼ੀ ਹੈ ਉਹ ਨੁਕਸਾਨੀ ਜਾਂਦੀ ਹੈ, ਬਹੁਤ ਜ਼ਿਆਦਾ ਖਰਚਾ ਹੁੰਦਾ ਹੈ। ਇਹ ਸਭ ਤੋਂ ਵੱਡਾ ਤਰਕ ਹੈ। ਇਹ ਕਿਹਾ ਗਿਆ ਕਿ ਲੋਕਾਂ ਨੂੰ ਖੱਜਲ ਖੁਆਰੀ ਤੋਂ ਵੀ ਬਚਾਇਆ ਜਾ ਸਕਦਾ ਹੈ, ਇਸ ਕਰਕੇ ਮੁਲਕ ਦੇ ਵਿੱਚ One Nation One Election ਦਾ ਕਨਸੈਪਟ ਲਿਆਇਆ ਜਾਵੇ, ਯਾਨੀ ਇੱਕ ਦੇਸ਼ ਇੱਕ ਚੋਣ, ਯਾਨੀ ਕਿ ਜਦੋਂ ਤੁਹਾਡੇ ਸੂਬੇ ਦੇ ਵਿੱਚ ਕੋਈ ਚੋਣ ਹੋਏਗੀ ਤੇ ਨਾਲ ਦੀ ਨਾਲ ਹੀ ਤੁਸੀਂ ਆਪਣੀ ਵੋਟ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਚੁਣਨ ਲਈ ਕਰ ਦਿਓਗੇ। ਇਹ ਅੱਜ ਕਮੇਟੀ ਜਿਹੜੀ ਇਸ ਕਮੇਟੀ ਨੇ ਆਪਣੀ ਜਿਹੜੀ ਰਿਪੋਰਟ ਸਬਮਿਟ ਕੀਤੀ ਹੈ, ਇਸ ਤੋਂ ਬਾਅਦ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਲੋਕਾਂ ਦੇ ਸਾਹਮਣੇ ਐਲਾਨ ਕੀਤਾ ਕਿ ਇਸ ਨੂੰ ਕੈਬਨਿਟ ਨੇ ਮਨਜ਼ੂਰ ਕਰ ਲਿਆ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲਾ ਜਿਹੜਾ ਸਰਦ ਰੁੱਤ ਇਜਲਾਸ ਹੈ, ਯਾਨੀ ਵਿੰਟਰ ਸੈਸ਼ਨ ਹੈ ਪਾਰਲੀਮੈਂਟ ਦਾ, ਉਸ ਦੇ ਵਿੱਚ ਇਸ ਕਮੇਟੀ ਦੀਆਂ ਜਿਹੜੀ ਸਿਫਾਰਸ਼ਾਂ ਨੇ ਉਸ ਨੂੰ ਲੈ ਕੇ ਬਿੱਲ ਵੀ ਲਿਆਂਦਾ ਜਾ ਸਕਦਾ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਵੱਡੀ ਖਬਰ ਇਸ ਕਰਕੇ ਹੈ ਕਿਉਂਕਿ ਜੋ ਲੋਕ One Nation One Election ਦਾ ਵਿਰੋਧ ਕਰਦੇ ਸੀ ਉਹਨਾਂ ਦੇ ਲਈ ਚਰਚਾ ਦਾ ਵਿਸ਼ਾ ਜ਼ਰੂਰ ਹੈ। ਹਾਲਾਂਕਿ bjp ਦੇ ਜਿਹੜੇ ਆਗੂ ਨੇ ਉਹ ਇਸ ਨੂੰ ਲੈ ਕੇ ਵਾਰ-ਵਾਰ ਕਹਿ ਰਹੇ ਨੇ ਕਿ ਜੋ ਇਹ ਇੱਕ ਹਿਸਟੋਰਿਕ ਕੈਬਨਿਟ ਨੇ ਜੋ ਮਨਜ਼ੂਰੀ ਦਿੱਤੀ ਹੈ ਇਸ ਕਮੇਟੀ ਦੀ ਸਿਫਾਰਸ਼ਾਂ ਨੂੰ, ਇਹ ਇੱਕ ਇਤਿਹਾਸਕ ਅੱਜ ਦਾ ਦਿਨ ਹੋ ਨਿਬੜਿਆ। ਪਰ ਇਸ ਦੇ ਵਿੱਚ ਵਿਰੋਧੀ ਕੀ ਕਹਿ ਰਹੇ ਨੇ ਔਰ ਇਸ ਦੇ ਵਿੱਚ ਜੋ ਸੱਤਾ ਪੱਖ ਦੇ ਲੋਕ ਕੀ ਕਹਿ ਰਹੇ ਨੇ ਤੇ ਇਸ ਤੋਂ ਬਾਅਦ ਜੋ ਇਸ ਮਾਮਲੇ ਦੇ ਮਾਹਿਰ ਨੇ ਉਹ ਕੀ ਕਹਿ ਰਹੇ ਨੇ, ਇੱਕ ਇੱਕ ਕਰਕੇ ਸਭ ਦੀਆਂ ਤੁਹਾਨੂੰ ਰਾਏ ਅਸੀਂ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜੋ ਲੋਕ ਇਸ ਜੋ One Nation One Election ਦਾ ਜੋ ਪੂਰਾ ਕਨਸੈਪਟ ਹੈ ਉਸ ਨੂੰ ਜੋ ਸਪੋਰਟ ਕਰਦੇ ਨੇ, ਖਾਸ ਕਰਕੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਪਹਿਲਾਂ ਕੇਂਦਰੀ ਮੰਤਰੀ ਨੇ ਕਿਹਾ ਕੀ ਕਿਹਾ ਇਸ ਬਾਰੇ, ਉਹ ਤੁਹਾਨੂੰ ਸੁਣਾਉਂਦੇ ਹਾਂ।
A large number of political parties across the political spectrum have actually supported the One Nation, One Election initiative. When they interacted with the high level committee, they gave their inputs in a very succinct manner, with a lot of clarity.
Our government believes in creating a consensus on items which affect our democracy, our nation in the long run. And this is a subject, this is a topic which really will strengthen our democracy, will strengthen the center-state relations, will make sure that our country grows at a much faster pace, will remove so many impediments which come in the growth of our country. And we have seen there is a huge emphasis among the youth for having common elections, simultaneous elections, so that the progress of the nation keeps moving on unhindered. And we have seen that kind of support from the youth, from various sections of the society. So over next a few months, we will be creating that consensus, and that's why we have very clearly requested everybody that इसमें discussion करिए, detailed discussion करिए, detailed चर्चा करिए और जो भी विषय आएंगे उन विषयों को एड्रेस करके आगे बढ़ेंगे। देखिए, बहुत जल्दी विपक्ष में भी उनके अंदर से आंतरिक दबाव बनने ना लग जाए कहीं, क्योंकि देश में करीब 80% of the respondents who responded during the consultation process, 80% से ज़्यादा लोगों ने इसको बहुत पॉजिटिव सपोर्ट दिया है, खासकर यूथ ने। Youth is very much in favour of it.
ਤਾਂ ਸਿਆਸੀ ਮਾਹਿਰ ਖਾਲਿਦ ਮੁਹੰਮਦ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਕਿਉਂਕਿ ਇਸ ਨੂੰ ਲੈ ਕੇ ਬਹੁਤ ਸਾਰੀ ਬਹਿਸ ਚੱਲ ਰਹੀ ਹੈ ਕਿ ਆਖਿਰਕਾਰ ਇਹ ਕਨਸੈਪਟ ਸਹੀ ਹੈ। ਜੋ ਇਸ ਦੇ ਵਿਰੋਧ ਦੇ ਵਿੱਚ ਨੇ ਉਹ ਆਪਣੇ ਤਰਕ ਦੇ ਰਹੇ ਨੇ, ਜੋ ਇਸ ਦੇ ਪੱਖ ਦੇ ਵਿੱਚ ਨੇ ਉਹ ਆਪਣੀ ਤਰਕ ਦੇ ਰਹੇ ਨੇ। ਪਰ ਜੋ ਸਿਆਸੀ ਮਾਹਿਰ ਨੇ, ਜੋ ਇਸ ਚੀਜ਼ ਨੂੰ ਸਮਝਦੇ ਨੇ, ਉਹ ਕੀ ਸੋਚਦੇ ਨੇ, ਇਹ ਜਾਣਨਾ ਬਹੁਤ ਜ਼ਰੂਰੀ ਹੋਏਗਾ। ਪ੍ਰੋਫੈਸਰ ਸਾਹਿਬ, ਜਦੋਂ ਤੁਸੀਂ ਇਸ ਪੂਰੇ One Nation One Election ਦੇ ਕਨਸੈਪਟ ਨੂੰ ਦੇਖਿਆ ਤੇ ਹੁਣ ਇਸ ਨੂੰ ਤਾਂ ਕੈਬਨਿਟ ਨੇ ਮਨਜ਼ੂਰ ਵੀ ਕਰ ਲਿਆ ਹੈ, ਪਰ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੋ ਕੇਂਦਰੀ ਅਤੇ ਸੰਘੀ ਢਾਂਚਾ ਹੈ, ਇਸ ਨੂੰ ਲੈ ਕੇ ਕੋਈ ਢਾਹ ਪਹੁੰਚੇਗੀ? ਕਿਉਂਕਿ ਕਈ ਲੋਕ ਮੰਨਦੇ ਨੇ ਕਿ ਇਸ ਦੇ ਵਿੱਚ ਜੋ ਸਟੇਟ ਦੇ ਮੁੱਦੇ ਨੇ, ਸਟੇਟ ਦੇ ਜੋ ਆਗੂ ਨੇ, ਉਹ ਤਾਂ ਅਣਗੌਲੇ ਹੋ ਜਾਣਗੇ।
ਦੇਖੋ, ਇਦਾਂ ਹੈਗਾ, ਜਿਹੜੇ ਕੇਂਦਰ ਦੇ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਆ, ਉਹਦੇ ਵਿੱਚ ਮੁੱਦੇ ਨੈਸ਼ਨਲ ਲੈਵਲ ਦੇ ਹੁੰਦੇ ਆ ਔਰ ਸਟੇਟ ਲੈਵਲ ਤੇ ਮੁੱਦੇ ਡਿਫਰੈਂਟ ਹੁੰਦੇ ਆ। ਜਦ ਤੋਂ ਇਲੈਕਸ਼ਨ ਹੋਣ ਲੱਗਿਆ, ਸ਼ੁਰੂ ਸ਼ੁਰੂ ਦੇ ਵਿੱਚ ਕੇਂਦਰ ਤੇ ਸਟੇਟਾਂ ਦੇ ਇਕੱਠੇ ਇਲੈਕਸ਼ਨ ਹੁੰਦੇ ਸੀਗੇ, ਲੇਕਿਨ ਬਾਅਦ ਦੇ ਵਿੱਚ ਉਹ ਸੈਪਰੇਟ ਇਸ ਕਰਕੇ ਹੁੰਦੇ ਚਲੇ ਗਏ ਕਿ ਕਈ ਸਟੇਟਾਂ ਦੇ ਵਿੱਚ ਸਰਕਾਰਾਂ ਟੁੱਟ ਜਾਂਦੀਆਂ ਸੀਗੀਆਂ, ਬਾਈ ਇਲੈਕਸ਼ਨ ਕਰਵਾਉਣਾ ਪੈਂਦਾ ਸੀ, ਰੀ ਇਲੈਕਸ਼ਨ ਕਰਵਾਉਣਾ ਪੈਂਦਾ ਸੀਗਾ, 5 ਸਾਲ ਪੂਰੇ ਨਹੀਂ ਹੁੰਦੇ ਸੀਗੇ, ਤਾਂ ਉਹ ਅਲੱਗ-ਅਲੱਗ ਹੋ ਕੇ ਚਲੇ ਗਏ। ਹੁਣ ਗੱਲ ਇਹ ਹੈਗੀ ਹੈ ਕਿ ਕੇਂਦਰ ਤੇ ਯਾਨੀ ਕਿ ਲੋਕ ਸਭਾ ਦਾ, ਵਿਧਾਨ ਸਭਾਵਾਂ ਦਾ ਇਕੱਠਾ ਇਲੈਕਸ਼ਨ ਕਿਵੇਂ ਹੋਏਗਾ? ਉਹਦੇ ਵਿੱਚ ਕਈ ਬਹੁਤ ਵੱਡੀਆਂ ਔਕੜਾਂ। ਨੰਬਰ 1, ਜਿਹਨਾਂ ਵਿਧਾਨ ਸਭਾਵਾਂ ਨੂੰ 5 ਸਾਲ ਹਜੇ ਪੂਰੇ ਨਹੀਂ ਹੋਏ, ਕਿਸੇ ਨੂੰ 2 ਸਾਲ ਹੋਇਆ, ਕਿਸੇ ਨੂੰ 3 ਸਾਲ ਹੋਇਆ, ਕਿਆ ਤੁਸੀਂ ਸਾਰੀਆਂ ਭੰਗ ਕਰ ਦਿਓਗੇ? ਉਸ ਤੋਂ ਬਾਅਦ ਇਕੱਠਾ ਇਲੈਕਸ਼ਨ ਕਰਵਾਓਗੇ? ਦੂਸਰੀ ਚੀਜ਼ ਇਹ ਹੈਗੀ ਹੈ ਕਿ ਅਗਰ ਲੋਕ ਸਭਾ ਕਿਸੇ ਸੂਰਤ ਦੇ ਵਿੱਚ 5 ਸਾਲ ਤੋਂ ਪਹਿਲਾਂ ਭੰਗ ਹੋ ਜਾਂਦੀ ਹੈ, ਕਿਆ ਸਟੇਟਾਂ ਦੀਆਂ ਵਿਧਾਨ ਸਭਾਵਾਂ ਵੀ ਤੁਸੀਂ ਸਾਰੀਆਂ ਭੰਗ ਕਰਕੇ ਇਕੱਠਾ ਇਲੈਕਸ਼ਨ ਕਰਵਾਓਗੇ?
ਜੀ।
ਉਹ ਚੀਜ਼ ਪੋਸੀਬਲ ਨਹੀਂ ਹੈ।
ਜੀ।
ਨਾ ਹੀ ਸੰਵਿਧਾਨ ਸਾਡਾ, ਇਸ ਸੰਵਿਧਾਨ ਦਾ ਜਿਹੜਾ ਢਾਂਚਾ ਹੈ, ਇਸ ਵੇਲੇ ਜੋ ਸੰਵਿਧਾਨ ਦਾ ਢਾਂਚਾ ਹੈ, ਉਹਦੇ ਅੰਦਰ ਤੁਸੀਂ ਇਲੈਕਸ਼ਨ ਇਕੱਠਾ ਨਹੀਂ ਕਰਵਾ ਸਕਦੇ, ਕਿਉਂਕਿ ਇਹ ਸੰਘੀ ਢਾਂਚੇ ਦਾ ਵੀ ਮਾਮਲਾ ਹੈਗਾ, ਇਹ ਪ੍ਰੈਕਟੀਕਲੀ ਵੀ ਪੋਸੀਬਲ ਨਹੀਂ ਹੈ ਔਰ ਨਾ ਹੀ ਡਿਜ਼ਾਇਰੇਬਲ ਹੈ।
ਜੀ। ਜੀ।
ਇਹ ਸਿਰਫ ਇੱਕ ਪੋਲੀਟੀਕਲ ਏਜੰਡਾ ਹੈਗਾ। ਉਹ ਪੋਲੀਟੀਕਲ, ਕਿਉਂਕਿ ਹਰ ਚੀਜ਼ ਨੂੰ ਤੁਸੀਂ ਇੱਕ ਲੜੀ 'ਚ ਨਹੀਂ ਪਰੋ ਸਕਦੇ।
ਜੀ।
ਸਟੇਟ ਦੀ ਪੋਲਿਟਿਕਸ ਡਿਫਰੈਂਟ ਹੈ, ਕੇਂਦਰ ਦੀ ਪੋਲਿਟਿਕਸ ਡਿਫਰੈਂਟ ਹੈ, ਰੀਜਨਲ ਪੋਲਿਟਿਕਸ ਡਿਫਰੈਂਟ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਕੱਠਾ ਕਰਕੇ ਕਿਵੇਂ ਇੱਕ ਜੀ।
ਖਾਲਿਦ ਸਾਹਿਬ, ਸਭ ਤੋਂ ਵੱਡਾ ਸਵਾਲ ਤਾਂ ਇਹ ਵੀ ਹੈ ਨਾ ਕਿ ਇਸ ਦੇ ਵਿੱਚ ਲੋਕ ਕਨਫਿਊਜ਼ ਨਹੀਂ ਹੋਣਗੇ, ਕਿਉਂਕਿ ਮੰਨ ਲਓ ਕਿ ਕੇਂਦਰ ਦਾ ਕੋਈ ਆਗੂ ਹੈ, ਮੈਂ ਮੰਨ ਕੇ ਚੱਲਦਾ ਕਿ ਦੋ ਪਾਰਟੀਆਂ ਦੇ ਦੋ ਵੱਡੇ ਆਗੂ ਨੇ, ਉਹਨਾਂ ਦੇ ਨਾਮ ਤੇ ਹੀ ਤੁਸੀਂ ਆਪਣੀ ਪੋਲੀਟੀਕਲ ਕੈਂਪੇਨ ਚਲਾਓਗੇ। ਜੋ ਲੋਕਲ ਮੁੱਦੇ ਨੇ ਜਾਂ ਲੋਕਲ ਆਗੂ ਨੇ, ਫਿਰ ਉਹਨਾਂ ਨੂੰ ਸ਼ਾਇਦ ਲੋਕਾਂ ਦਾ ਧਿਆਨ ਭਟਕਾਇਆ ਜਾ ਸਕਦਾ ਕਿ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਹੈ, ਮੁੱਖ ਮੰਤਰੀ ਸੈਕੰਡਰੀ ਹੋ ਜਾਏਗਾ।
ਦੇਖੋ, ਇਸ ਵੇਲੇ ਲੋਕ ਵੋਟਾਂ ਜਦ ਪਾਉਂਦੇ ਆ, ਕਈ ਜਗ੍ਹਾ ਤੇ ਦੇਖਿਆ ਕੇਂਦਰ ਦੇ ਜਿਸ ਵੇਲੇ ਇਲੈਕਸ਼ਨ ਹੁੰਦੀ ਹੈ, ਵੋਟ ਕਿਸੇ ਹੋਰ ਪਾਰਟੀ ਨੂੰ ਜਾਂਦੀ ਹੈ ਔਰ ਰਾਜ ਦੇ ਵਿੱਚ ਜਦ ਇਲੈਕਸ਼ਨ ਹੁੰਦੀ ਹੈ ਤਾਂ ਕਿਸੇ ਹੋਰ ਪਾਰਟੀ ਨੂੰ ਜਾਂਦੀ ਹੈ ਵੋਟ।
ਜੀ। ਜੀ।
ਕਈ ਜਗ੍ਹਾ ਤੇ ਆਪਾਂ ਨੇ ਦੇਖਿਆ। ਉਸ ਵੇਲੇ ਤਾਂ ਫਿਰ ਇਹ ਹੋਊਗਾ, ਤੁਸੀਂ ਦੋ ਮਸ਼ੀਨਾਂ ਦੱਬੀਆਂ ਔਰ ਸੇਮ ਜਿਹੜੀ ਹੈਗੀ ਹੈ ਪੈਟਰਨ ਦੇ ਉੱਪਰ VOTING ਹੁੰਦੀ ਚਲੀ ਜਾਏਗੀ, ਕੇਂਦਰ ਸਟੇਟ, ਕੇਂਦਰ ਸਟੇਟ। ਉਹਦੇ ਨਾਲ ਜਿਹੜਾ ਹੈਗਾ ਵੋਟਰ ਜ਼ਿਆਦਾ ਕਨਫਿਊਜ਼ ਹੋਏਗਾ।
ਜੀ।
ਇਸ ਕਰਕੇ ਵੀ ਇਹ ਜ਼ਰੂਰੀ ਹੈ ਕਿ ਕੇਂਦਰ ਤੇ ਰਾਜਾਂ ਦੇ ਇਲੈਕਸ਼ਨ ਜਿਹੜੇ ਹੈਗੇ ਸੈਪਰੇਟ ਰੱਖੇ ਜਾਣ। ਔਰ ਮੈਂ ਤੁਹਾਨੂੰ ਦੱਸਦਾ ਕਿ ਅਗਰ ਕੋਈ ਵੀ ਸਟੇਟ, ਕੋਈ ਵੀ ਵਿਧਾਨ ਸਭਾ ਭੰਗ ਹੋ ਜਾਂਦੀ ਹੈ, ਕਿਸੇ ਵੀ ਜਗ੍ਹਾ ਵੀ ਸਰਕਾਰ ਗਿਰ ਜਾਂਦੀ ਹੈ, ਤਾਂ ਇਲੈਕਸ਼ਨ ਤਾਂ ਕਰਵਾਉਣਾ ਪੈਣਾ।
ਬਿਲਕੁਲ।
ਤਾਂ ਕਿਆ ਉਹ ਇਲੈਕਸ਼ਨ ਜਿਹੜਾ ਹੈਗਾ ਕੱਲਾ ਨਹੀਂ ਹੋ ਸਕਦਾ? ਕਿਆ 5 ਸਾਲ ਤੱਕ ਜਿੰਨਾ ਰਿਮੇਨਿੰਗ ਪੀਰੀਅਡ ਹੋਊਗਾ, ਉਹਦੇ ਵਿੱਚ ਤੁਸੀਂ ਪ੍ਰੈਜ਼ੀਡੈਂਟ ਰੂਲ ਲਾ ਕੇ ਰੱਖੋਗੇ ਜਾਂ ਦੁਬਾਰਾ ਇਲੈਕਸ਼ਨ ਕਰਾਓਗੇ?
ਜੀ।
ਅਗਰ ਦੁਬਾਰਾ ਇਲੈਕਸ਼ਨ ਕਰਾਓਗੇ ਤਾਂ ਇਲੈਕਸ਼ਨ ਤਾਂ ਫੇਰ ਵੀ ਹੋਇਆ। ਤਰਕ ਇਹ ਦਿੱਤਾ ਜਾਂਦਾ ਹੈ ਕਿ ਇਹਦੇ ਨਾਲ ਖਰਚਾ ਬਚੇਗਾ, ਟਾਈਮ ਬਚੇਗਾ।
ਜੀ। ਜੀ।
ਲੇਕਿਨ ਇਲੈਕਸ਼ਨ ਜਿਸ ਵੇਲੇ ਬਾਰ-ਬਾਰ ਹੋਣਗੇ ਤਾਂ ਖਰਚਾ ਤਾਂ ਫੇਰ ਵੀ ਹੋਏਗਾ। ਕੱਲ ਨੂੰ ਪੰਚਾਇਤਾਂ ਦਾ ਇਲੈਕਸ਼ਨ ਹੋਊਗਾ, ਖਰਚਾ ਤਾਂ ਉਹ 'ਚ ਵੀ ਹੁੰਦਾ।
ਬਿਲਕੁਲ।
ਤੁਸੀਂ ਮਿਊਨਿਸਪੈਲਿਟੀਆਂ ਦਾ ਇਲੈਕਸ਼ਨ ਹੁੰਦਾ, ਖਰਚਾ ਤਾਂ ਉਹ 'ਚ ਵੀ ਹੁੰਦਾ।
ਜੀ।
ਕਿਆ ਤੁਸੀਂ ਮਿਊਨਿਸਪੈਲਿਟੀਆਂ, ਵਿਧਾਨ ਸਭਾਵਾਂ, ਲੋਕ ਸਭਾ, ਸਾਰਿਆਂ ਦਾ ਇਕੱਠਾ ਇਲੈਕਸ਼ਨ ਇੱਕੋ ਹੀ ਕਰਵਾਉਣ ਲੱਗੋਗੇ? ਫਿਰ ਕੱਲ ਤੋਂ One Nation One Election ਦਾ ਤਾਂ ਮਤਲਬ ਇਹ ਹੋ ਗਿਆ ਕਿ ਪੰਚਾਇਤ ਤੋਂ ਲਾ ਕੇ, ਮਿਊਨਿਸਪੈਲਿਟੀਆਂ ਤੋਂ ਲੈ ਕੇ, ਵਿਧਾਨ ਸਭਾਵਾਂ ਤੋਂ ਲਾ ਕੇ ਸਾਰਾ ਇਕੱਠਾ ਕਰਾਓ।
ਜੀ। ਪ੍ਰਧਾਨ ਮੰਤਰੀ ਤੱਕ ਜੀ। ਇੱਕ ਸਵਾਲ ਹੋਰ ਹੈ ਖਾਲਿਦ ਸਾਹਿਬ ਕਿ ਜਦੋਂ ਭਾਰਤ ਦੇ ਵਿੱਚ, ਭਾਰਤ ਦੀ ਜਿਹੜੀ ਜਿਓਗ੍ਰਾਫੀ ਹੈ, ਉਹਦੇ ਵਿੱਚ J&K ਵੀ ਆਉਂਦਾ ਹੈ, ਨਾਰਥ ਈਸਟ ਵੀ ਆਉਂਦਾ ਹੈ, ਇੰਨੀਆਂ ਸੈਂਸਿਟਿਵ ਸਟੇਟਸ ਵੀ ਨੇ ਭਾਰਤ ਦੇ ਵਿੱਚ, ਕਿ ਸਾਰੀਆਂ ਸਟੇਟਸ ਦੇ ਵਿੱਚ ਇੱਕੋ ਟਾਈਮ ਤੇ ਤੁਸੀਂ ਇਲੈਕਸ਼ਨ ਕਰਵਾ ਸਕਦੇ ਹੋ? ਦੂਜੀ ਗੱਲ ਇਹ ਕਿ ਜਦੋਂ ਤੁਸੀਂ ਇੰਨੀ ਇੰਨੀ ਵੱਡੀ ਇਲੈਕਸ਼ਨ ਨੂੰ ਨੇਪਰੇ ਚਾੜਨ ਜਾਓਗੇ, ਇੰਨਾ ਤੁਹਾਡੇ ਕੋਲ ਸੁਰੱਖਿਆ ਫੋਰਸ ਹੈਗੀ ਹੈ, ਇੰਨੀ ਮਸ਼ੀਨਰੀ ਹੈਗੀ, ਤੁਸੀਂ ਇਸ ਨੂੰ ਨੇਪਰੇ ਚਾੜ ਸਕੋਗੇ?
ਐਗਜ਼ੈਕਟਲੀ।
ਜੀ।
ਮੈਂ ਦੱਸਦਾ ਕਿ ਹੁਣ ਵੀ ਆ ਜੰਮੂ ਕਸ਼ਮੀਰ ਛੋਟਾ ਜਿਹਾ ਸਟੇਟ ਹੈ, ਇਲੈਕਸ਼ਨ ਜਿਹੜਾ ਹੈਗਾ ਉੱਥੇ ਤਿੰਨ ਪੜਾਵਾਂ 'ਚ ਹੋ ਰਿਹਾ।
ਜੀ। ਬਿਲਕੁਲ।
ਤੇ ਇੰਡੀਆ ਦੇ ਵਿੱਚ ਪਿਛਲਾ ਜਿਹੜਾ ਇਲੈਕਸ਼ਨ ਦਾ ਕਈ ਮਹੀਨੇ ਚੱਲਿਆ, ਤਾਂ ਇਹਦਾ ਮਤਲਬ 6 ਮਹੀਨੇ ਇਲੈਕਸ਼ਨ ਹੀ ਚੱਲੇਗਾ ਪੂਰੇ ਪੂਰੇ ਕੰਟਰੀ ਦੇ ਵਿੱਚ, ਕਿਉਂਕਿ ਤੁਸੀਂ ਡਿਫਰੈਂਟ ਫੇਜ਼ਿਸ ਦੇ ਵਿੱਚ ਇਲੈਕਸ਼ਨ ਕਰਵਾਓਗੇ, ਫਿਰ ਕਿਹੜੀ ਵਿਧਾਨ ਸਭਾ ਜਿਹੜੀ ਹੈਗੀ ਆ ਉਹਦੀ ਟਰਮ ਕਦ ਤੋਂ ਸ਼ੁਰੂ ਹੋਊਗੀ, ਲੋਕ ਸਭਾ ਦੀ ਟਰਮ ਕਦ ਤੋਂ ਸ਼ੁਰੂ ਹੋਊਗੀ, ਇਹ ਬਹੁਤ ਵੱਡੇ ਮਸਲੇ ਬਣ ਜਾਣੇ ਆ।
ਜੀ। ਜੀ।
ਔਰ ਫਿਰ ਇੱਕ ਹੋਰ ਗੱਲ ਹੈ, ਨਾ ਹੀ ਇਸ ਵੇਲੇ ਕੇਂਦਰ 'ਚ ਜਿਹੜੀ ਸਰਕਾਰ ਹੈ ਉਹਦੇ ਕੋਲ ਇੰਨੀ ਮੈਜੋਰਟੀ ਹੈ ਲੋਕ ਸਭਾ ਤੇ ਰਾਜ ਸਭਾ ਤੇ ਸਟੇਟਾਂ ਦੇ ਵਿੱਚ, ਸਟੇਟਾਂ ਦੀ ਵੀ ਤਾਂ ਅਨੁਮਤੀ ਲੈਣੀ ਪੈਣੀ ਹੈ ਨਾ।
ਜੀ, ਬਿਲਕੁਲ ਬਿਲਕੁਲ।
ਤਾਂ ਸਟੇਟਾਂ ਦੀ ਅਨੁਮਤੀ ਕਿੱਥੋਂ ਲੈ ਲਓਗੇ ਤੁਸੀਂ ਜਿਸ ਵੇਲੇ ਆਪੋਜੀਸ਼ਨ ਦੀਆਂ ਔਰ ਜਿਹੜੀਆਂ ਸਟੇਟਾਂ ਦੀ ਤੁਸੀਂ ਵਿਧਾਨ ਸਭਾ ਭੰਗ ਕਰੋਗੇ ਵੀ ਆਪਾਂ ਇਕੱਠਾ ਇਲੈਕਸ਼ਨ ਕਰਾਉਣਾ ਹੈ, ਉਹ ਸੁਪਰੀਮ ਕੋਰਟ ਚਲੇ ਜਾਊਗੀ ਵੀ ਭਾਈ ਸਾਹਿਬ ਲੋਕਾਂ ਨੇ ਤਾਂ ਸਾਨੂੰ 5 ਸਾਲ ਵਾਸਤੇ ਚੁਣਿਆ, ਤੁਸੀਂ ਕਿਵੇਂ ਉਹ ਕਰ ਸਕਦੇ ਹੋ?
ਜੀ। ਹੂੰ। ਜੀ, ਬਿਲਕੁਲ।
ਇਹ ਇਸ਼ੂਜ਼ ਜਿਹੜੇ ਹੈਗੇ ਆ ਇਹ ਬੜੇ ਇੰਪੋਰਟੈਂਟ ਇਸ਼ੂਜ਼ ਹੈ, ਸੀਰੀਅਸ ਇਸ਼ੂਜ਼ ਹੈ। ਇਸ ਕਰਕੇ ਇਹਦੇ 'ਚ ਕੋਈ ਈਗੋ ਦੀ ਗੱਲ ਨਹੀਂ ਕਰਨੀ ਚਾਹੀਦੀ, ਬਲਕਿ ਪ੍ਰੈਕਟੀਕੈਲਿਟੀ ਦੇਖਣੀ ਚਾਹੀਦੀ ਹੈ, ਸੰਵਿਧਾਨਕ ਦੇਖਣਾ ਚਾਹੀਦਾ ਹੈ, ਪ੍ਰੈਕਟੀਕਲ ਇਹ ਪੋਸੀਬਲ ਹੈ ਕਿਆ, ਇਹ ਫੀਜ਼ੀਬਲ ਹੈ ਕਿਆ, ਇਹਦੇ ਨਾਲ ਕੋਈ ਫਾਇਦਾ ਹੋ ਰਿਹਾ ਹੈ?
ਹੂੰ।
ਕਿਉਂਕਿ ਹੁਣ ਇਲੈਕਸ਼ਨ ਹੋ ਰਿਹਾ ਹੈ, ਵਧੀਆ ਹੋ ਰਿਹਾ ਹੈ। ਇਹ ਕਹਿੰਦੇ ਜੀ ਸਾਰਾ ਸਾਲ ਇਲੈਕਸ਼ਨ ਹੁੰਦੇ ਰਹਿੰਦੇ ਆ, ਵੀ ਰਾਜਨੀਤੀ ਤਾਂ ਸਾਰਾ ਸਾਲ ਚੱਲਦੀ ਰਹਿੰਦੀ ਹੈ। ਇੰਡੀਆ ਦੀ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਹੈ ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ ਉਹ ਹਰ ਵੇਲੇ ਟੈਂਟਰ ਹੁੱਕ ਤੇ ਰਹਿਣੀਆਂ ਚਾਹੀਦੀਆਂ, ਉਹਨਾਂ ਨੂੰ ਜਵਾਬਦੇਹੀ ਹਰ ਵਕਤ ਹੋਣੀ ਚਾਹੀਦੀ ਹੈ, ਚਾਹੇ ਵਿਧਾਨ ਸਭਾ ਦੇ ਰੂਪ ਚ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਖਾਲਿਦ ਸਾਹਿਬ, ਇਸ ਦੇ ਵਿੱਚ ਇੱਕ ਸਵਾਲ ਤਾਂ ਹੋਰ ਵੀ ਆਉਂਦਾ ਨਾ ਕਿ ਮੰਨ ਲਓ ਕਿ ਭਾਰਤ ਦੇ ਵਿੱਚ ਇੰਨੇ ਸਟੇਟ ਨੇ, ਹਰ ਸਟੇਟ ਦੇ ਕਈ ਸੈਂਸਿਟਿਵ ਮੁੱਦੇ ਵੀ ਨੇ।
ਜੀ
ਮੈਂ ਪੰਜਾਬ ਦਾ ਐਗਜ਼ਾਮਪਲ ਲੈਣਾ, ਪੰਜਾਬ ਵਿੱਚ SYL ਦਾ ਮੁੱਦਾ ਬਹੁਤ ਵੱਡਾ ਹੈ। ਜਦੋਂ ਤੁਸੀਂ ਇਕੱਠੇ ਚੋਣਾਂ ਕਰਾਓਗੇ, ਫਿਰ ਆਮ ਲੋਕਾਂ ਤੋਂ ਲੈ ਕੇ ਜਿਹੜਾ ਆਗੂ ਲੋਕਾਂ ਦੇ ਵਿੱਚ ਜਾਏਗਾ, ਉਹ ਸਟੇਟਮੈਂਟ ਕਿਸ ਤਰ੍ਹਾਂ ਦੇਗਾ? ਆਮ ਲੋਕ ਕਿਵੇਂ ਆਪਣੀ ਰਾਏ ਬਣਾ ਸਕਣਗੇ? ਕਿਉਂਕਿ ਇਹ ਤਾਂ ਫਿਰ ਲੋਕਾਂ ਦੇ ਜੋ ਸਟੇਟਾਂ ਦੇ ਜੋ ਹੱਕ ਨੇ, ਉਸ ਤੇ ਵੀ ਕਿਤੇ ਨਾ ਕਿਤੇ ਢਾਹ ਲਾਉਣ ਵਾਲੀ ਗੱਲ ਹੋ ਜਾਣੀ ਹੈ।
ਦੇਖੋ, ਤੁਹਾਡਾ ਸੰਘੀ ਢਾਂਚਾ ਦਾ ਪਹਿਲੇ ਉਹਦਾ ਸੰਘਾ ਕੁੱਟਿਆ ਪਿਆ, ਪਹਿਲੇ ਹੀ ਬੁਰਾ ਹਾਲ ਹੈ, ਪਹਿਲੇ ਹੀ ਕੇਂਦਰ ਕੋਲ ਪਾਵਰਾਂ ਬਹੁਤ ਜ਼ਿਆਦਾ ਇਕੱਠੀਆਂ ਹੋ ਚੁੱਕੀਆਂ।
ਜੀ ਜੀ ਜੀ।
ਇਹ ਜਿਹੜੀਆਂ ਥੋੜ੍ਹੀਆਂ ਬਹੁਤਾ ਰਹਿੰਦਾ ਹੈ ਉਹ ਵੀ ਕੇਂਦਰ ਕਹਿੰਦਾ ਵੀ ਸਾਡੇ ਕੋਲ ਹੀ ਆ ਜਾਣ ਸਾਰਾ ਕੁਝ, ਫਿਰ ਤਾਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਵਾਂਗ ਹੋ ਜਾਊਗਾ ਤੇ ਇੱਕ ਬੰਦੇ ਦੇ ਨਾਂ ਤੇ ਪੰਚਾਇਤ ਤੋਂ ਲੈ ਕੇ ਲੋਕ ਸਭਾ ਤੱਕ ਇਕੱਠੀਆਂ ਵੋਟਾਂ ਪੈਣਗੀਆਂ।
ਜੀ ਜੀ।
ਤਾਂ ਉਹ ਜਿਹੜਾ ਹੈਗਾ ਉਹ ਡੈਮੋਕ੍ਰੇਸੀ ਵਾਸਤੇ, ਸਾਡੇ ਵਾਸਤੇ ਠੀਕ ਨਹੀਂ ਹੈ।
ਜੀ, ਧੰਨਵਾਦ ਖਾਲਿਦ ਸਾਹਿਬ, ਧੰਨਵਾਦ।
ਜੀ ਜੀ।
ਤਾਂ ਇਹ ਜੋ ਪ੍ਰੋਫੈਸਰ ਸਾਹਿਬ ਸੀ, ਇਹਨਾਂ ਨੇ ਬਹੁਤ ਸਾਰੇ ਸਵਾਲ ਅਜਿਹੇ ਚੱਕੇ ਜੋ ਕਿ ਵਿਚਾਰਨੇ ਲਾਜ਼ਮੀ ਨੇ, ਕਿਉਂਕਿ ਤੁਸੀਂ ਜਦੋਂ ਇੱਕ One Nation One Election ਦੀ ਗੱਲ ਕਰਦੇ ਹੋ ਤਾਂ ਭਾਰਤ ਦੇ ਵਿੱਚ ਕਈ ਸਟੇਟਾਂ ਨੇ, ਉਹਨਾਂ ਦੇ ਮੁੱਦੇ ਅੱਡ ਨੇ, ਲੋਕਾਂ ਦੀ ਸੋਚ ਅਲੱਗ ਹੈ, ਪੋਲੀਟੀਕਲ ਪਾਰਟੀਆਂ ਅਲੱਗ-ਅਲੱਗ ਨੇ। ਪਰ ਇਸ ਦੇ ਵਿੱਚ ਤੁਸੀਂ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਕਿਹਨੂੰ ਚੁਣਨਾ ਤੇ ਆਪਣਾ ਮੁੱਖ ਮੰਤਰੀ ਕਿਹਨੂੰ ਚੁਣਨਾ, ਉਸ ਦੇ ਵਿੱਚ ਜਿਹੜਾ ਵੋਟਰ ਹੈ ਉਹ ਕਨਫਿਊਜ਼ ਹੋਏਗਾ। ਇਹ ਆਪਣੇ ਆਪ ਦੇ ਵਿੱਚ ਅਹਿਮ ਸਵਾਲ ਹੈ ਜੋ ਕਿ ਵਿਚਾਰਨਾ ਲਾਜ਼ਮੀ ਹੈ, ਕਿਉਂਕਿ ਇਹ ਜੋ ਹਾਈ ਲੈਵਲ ਦੀ ਕਮੇਟੀ ਬਣਾਈ ਗਈ ਸੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ, ਇਸ ਨੇ ਆਪਣੀ ਜੋ ਰਿਪੋਰਟ ਸੌਂਪੀ ਉਸ ਨੂੰ ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰ ਕਰ ਲਿਆ ਗਿਆ। ਪਰ ਇਸ ਦੇ ਵਿੱਚ ਜੋ ਤਰਕ ਦਿੱਤੇ ਗਏ, ਉਸ ਤਰਕ ਨੂੰ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਸ ਕਮੇਟੀ ਨੇ ਤਰਕ ਕੀ ਦਿੱਤੇ ਨੇ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਇਸ ਕਮੇਟੀ ਨੇ ਕੇਂਦਰ ਸਰਕਾਰ ਨੂੰ ਆਪਣੀ ਪੜਚੋਲ ਦੇ ਵਿੱਚ ਇਹ ਦੱਸਿਆ ਕਿ ਅਸੀਂ ਬਹੁਤ ਸਾਰੇ ਸਾਬਕਾ ਜੱਜਾਂ, ਬਹੁਤ ਸਾਰੇ ਅਫਸਰਾਂ, ਬਹੁਤ ਸਾਰੇ ਪੋਲੀਟੀਕਲ ਪਾਰਟੀ ਦੇ ਲੋਕਾਂ ਨੂੰ ਮਿਲੇ ਅਤੇ ਇਹ ਰਾਏ ਬਣਾਉਣ ਦੀ ਕੋਸ਼ਿਸ਼ ਕੀਤੀ ਕਿ One Nation One Election, ਇੱਕੋ ਸਮੇਂ ਤੇ ਪੂਰੇ ਮੁਲਕ ਦੇ ਵਿੱਚ ਇੱਕੋ ਹੀ VOTING ਕਿਵੇਂ ਕਰਵਾਈ ਜਾ ਸਕਦੀ ਹੈ, ਇੱਕੋ ਹੀ ਚੋਣ ਕਿਵੇਂ ਕਰਵਾਈ ਜਾ ਸਕਦੀ ਹੈ, ਉਸ ਦੇ ਬਾਰੇ ਅਸੀਂ ਰਾਏ ਜਾਣਨ ਦੀ ਕੋਸ਼ਿਸ਼ ਕੀਤੀ। ਤਾਂ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ One Nation One Election ਨਾਲ ਫਾਇਦਾ ਇਹ ਹੋਏਗਾ ਕਿ ਮੁਲਕ ਦੇ ਵਿੱਚ ਜੋ ਖਰਚਾ ਹੁੰਦਾ ਚੋਣਾਂ ਤੇ ਉਹ ਬਚੇਗਾ। ਪਰ ਸਵਾਲ ਇਹ ਹੈ ਕਿ ਜੋ ਖਰਚਾ ਤੁਸੀਂ ਬਚਾਉਣ ਦੀ ਗੱਲ ਕਰ ਰਹੇ ਹੋ, ਜੇਕਰ ਕੋਈ ਸਰਕਾਰ ਭੰਗ ਹੋ ਜਾਂਦੀ ਹੈ, ਡਿੱਗ ਜਾਂਦੀ ਕਿਸੇ ਵੀ ਸੂਬੇ ਦੇ ਵਿੱਚ, ਫਿਰ ਉਸ ਸੂਰਤ ਦੇ ਵਿੱਚ ਤੁਸੀਂ ਕੀ ਕਹੋਗੇ? ਇਹ ਇੱਕ ਤਾਂ ਵੱਡੀ ਗੱਲ ਹੈ। ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਜਦੋਂ One Nation One Election ਕਰਵਾਈ ਜਾਏਗੀ ਤਾਂ ਇਹ ਦੋ ਪੜਾਵਾਂ ਦੇ ਵਿੱਚ ਕਰਾਈ ਜਾਏਗੀ। ਇੱਕ ਪੜਾਅ ਦੇ ਵਿੱਚ ਇਹ ਹੋਏਗਾ ਕਿ ਕੇਂਦਰ ਸਰਕਾਰ, ਯਾਨੀ ਕਿ ਜੋ ਪ੍ਰਧਾਨ ਮੰਤਰੀ ਚੁਣਨ ਵਾਲੀ ਵੋਟ ਹੋਏਗੀ ਤੇ ਵਿਧਾਨ ਸਭਾਵਾਂ ਹੋਣਗੀਆਂ, ਜਿਹੜੀਆਂ ਸੂਬੇ ਦੀਆਂ ਚੋਣਾਂ ਹੋਣਗੀਆਂ, ਉਹ ਇੱਕ ਚਰਨ ਦੇ ਵਿੱਚ ਹੋਏਗੀ, ਇੱਕ ਪੜਾਅ ਦੇ ਵਿੱਚ ਹੋਏਗੀ, ਇੱਕ ਗੇੜ 'ਚ ਹੋਏਗੀ। ਉਸ ਤੋਂ ਬਾਅਦ ਜਿਹੜੀਆਂ ਕਮੇਟੀਆਂ ਦੀਆਂ ਚੋਣਾਂ ਹੁੰਦੀਆਂ ਨੇ, ਉਹਨਾਂ ਨੂੰ 100 ਦਿਨਾਂ ਦੇ ਅੰਦਰ ਅੰਦਰ ਚੋਣ ਕਰਵਾਈ ਜਾਏਗੀ ਉਹਨਾਂ ਦੀ, ਯਾਨੀ ਕਿ ਇੱਕ ਸਮੇਂ ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਇੱਕ ਸਮੇਂ ਦੇ ਅੰਦਰ ਜਦੋਂ ਇਹ ਇਲੈਕਸ਼ਨ ਹੋ ਜਾਣਗੀਆਂ ਤਾਂ ਉਸਦੇ 100 ਦਿਨ ਦੇ ਅੰਦਰ ਅੰਦਰ, ਯਾਨੀ 3 ਮਹੀਨੇ ਦੇ ਅੰਦਰ ਅੰਦਰ ਤੁਸੀਂ ਕਮੇਟੀਆਂ ਦੀਆਂ ਚੋਣਾਂ ਕਰਵਾਓਗੇ। ਤਾਂ ਇਹ ਤਰਕ ਦਿੱਤਾ ਗਿਆ। ਪਰ ਸਭ ਤੋਂ ਵੱਡਾ ਤਰਕ ਇਹ ਹੈ ਕਿ ਅਸੀਂ ਇਸ ਦੇ ਨਾਲ ਮੁਲਕ ਦੇ ਵਿੱਚ ਹੋਣ ਵਾਲਾ ਖਰਚਾ ਬਚਾ ਸਕਾਂਗੇ। ਇਹ ਤਰ੍ਹਾਂ ਹੀ ਜੋ ਕਮੇਟੀ ਨੇ ਆਪਣੀ ਸਿਫਾਰਿਸ਼ ਦਿੱਤੀ, ਜਿਸ ਨੂੰ ਮਨਜ਼ੂਰ ਕੀਤਾ ਗਿਆ। ਐਕਸਪਰਟ ਨੇ ਕੀ ਕਿਹਾ? ਜੋ ਸਿਆਸੀ ਮਾਹਿਰ ਨੇ, ਉਹਨਾਂ ਦੇ ਜਿਹੜੇ ਤਰਕ ਨੇ ਉਹ ਆਪਣੇ ਆਪ ਦੇ ਵਿੱਚ ਬੜੇ ਇੰਪੋਰਟੈਂਟ ਨੇ, ਜਿਸ ਨੂੰ ਸੋਚਿਆ ਜਾਣਾ ਚਾਹੀਦਾ ਹੈ। ਉਸ ਤੋਂ ਪਹਿਲਾਂ ਤੁਸੀਂ ਸੁਣਿਆ ਕਿ ਜੋ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ, ਉਹਨਾਂ ਨੇ ਕੀ ਕਿਹਾ। ਪਰ ਹੁਣ ਆਪੋਜੀਸ਼ਨ ਕੀ ਕਹਿ ਰਹੀ ਹੈ? ਕਿਉਂਕਿ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ, ਯਾਨੀ ਮੋਦੀ ਸਰਕਾਰ ਜਦੋਂ ਇਸ ਨੂੰ ਲੈ ਕੇ ਵੱਖ-ਵੱਖ ਸਫਿਆਂ 'ਚ ਜਾਂਦੀ ਰਹੀ ਕਿ One Nation One Election ਹੋਣਾ ਚਾਹੀਦਾ ਹੈ, ਤਾਂ congress ਇਸ ਦਾ ਵਿਰੋਧ ਕਰਦੀ ਰਹੀ ਹੈ। ਇਸ ਦੇ ਵਿਰੋਧ ਦੇ ਵਿੱਚ ਜੋ ਅੱਜ ਜੋ ਪ੍ਰਤੀਕਿਰਿਆਵਾਂ ਆਈਆਂ ਨੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ, ਜਿਸ ਦੇ ਵਿੱਚ ਕਿ congress ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੇ ਕੀ ਕਿਹਾ ਤੇ ਬਾਕੀ ਆਗੂਆਂ ਨੇ ਕੀ ਕਿਹਾ, ਤੁਹਾਨੂੰ ਇਹ ਸੁਣਾਉਂਦੇ ਹਾਂ ਪਹਿਲਾਂ।
देखिए कि जो आदमी तीन पड़ाव में राज्य J&K की इलेक्शन करवाता है और हिंदुस्तान की सात में, तो जो असेंबली की या पार्लियामेंट की इलेक्शन 2 महीने चलती है, तो One Nation One Election का क्या मतलब है, मेरे को तो पता नहीं चला। पर ये इनका जो एक और है, वो कर लेंगे कि इनका इवेंट मैनेज करते हैं, वो करते रहेंगे, करते रहेंगे।
आपने एक बड़ा बयान अभी दिया।
वन इलेक्शन नहीं हो सकता, कानून में संशोधन करने पड़ेंगे और कानून में संशोधन करने के लिए इनके पास में पर्याप्त बहुमत नहीं है जो संविधान में संशोधन कर सकते हैं। ये केवल इस तरीके का लेकर के आते हैं जिससे इनकी विफलताओं के ऊपर से ध्यान हट जाए और दूसरी विषय में चर्चा करने लग जाए। इनसे कोई सवाल जवाब नहीं मांगे कि महंगाई का क्या हुआ, बेरोजगारों को रोजगार देने का क्या हुआ, जो कानून व्यवस्था का क्या हाल है, देश के अंदर जो गरीबी बढ़ रही है उसका क्या है, उसके लिए निजात के लिए आप क्या कर रहे हो, डेवलपमेंट के लिए क्या कर रहे हो। उन मुद्दों से इनके जो झूठे वादे थे उनसे ध्यान हटाने के लिए ये इस तरीके का लाते हैं। आप बताइए कि महिला आरक्षण का क्या हुआ साहब?
महिला आरक्षण का बिल पास कराया, सबने सर्वसम्मति से किया, क्या लागू हो गया क्या? वो उसी तरीके से ये One Nation One Election का ये केवल प्रोपोगंडा है, इसमें कुछ भी होना जाना नहीं है। 101% ये कानून नहीं बनेगा, इनसे पास नहीं होगा।
तो उसको नहीं मानते, ये नहीं चलने वाला है डेमोक्रेसी में। ये डेमोक्रेसी को टिकाना है तो जब जब चाहिए तब इलेक्शन करना पड़ेगा।
ਹੁਣ ਸਵਾਲ ਇਹ ਹੈ ਕਿ ਇਹ ਕੀ ਬਹਿਸ ਜਿਹੜੀ ਸ਼ੁਰੂ ਹੋਈ ਹੈ One Nation One Election ਦੀ, ਉਹ ਅਚਾਨਕ ਸਾਹਮਣੇ ਆਈ ਹੈ? ਅਜਿਹਾ ਨਹੀਂ ਹੈ। ਜਦੋਂ ਤੋਂ ਮੁਲਕ ਆਜ਼ਾਦ ਹੋਇਆ ਉਸ ਵੇਲੇ ਤੋਂ ਹੀ ਇਹ ਗੱਲ ਚੱਲਦੀ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛੋਕੜ ਦੇ ਵਿੱਚ ਚੱਲ ਕੇ ਕਿ ਆਖਿਰਕਾਰ ਪਹਿਲਾਂ ਕੀ ਹੁੰਦਾ ਸੀ। ਜਦੋਂ ਮੁਲਕ ਆਜ਼ਾਦ ਹੋਇਆ ਸੀ ਤਾਂ ਉਸ ਵੇਲੇ ਚੋਣਾਂ ਇੱਕੋ ਇੱਕੋ ਸਮੇਂ ਤੇ ਹੁੰਦੀਆਂ ਸਨ, ਯਾਨੀ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਹੁੰਦੀਆਂ ਸਨ। ਇਸ ਤੋਂ ਬਾਅਦ 1957, 1962 ਤੇ 1967 ਵਿੱਚ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਕਰਵਾਈਆਂ ਗਈਆਂ ਸਨ। ਉਸ ਤੋਂ ਬਾਅਦ ਇਹ ਮੌਕਾ ਨਹੀਂ ਆਇਆ। ਉਸ ਤੋਂ ਬਾਅਦ 1983 ਦੇ ਵਿੱਚ ਜੋ ਭਾਰਤ ਦੀ ਪ੍ਰਧਾਨ ਮੰਤਰੀ ਸਨ ਇੰਦਰਾ ਗਾਂਧੀ, ਉਹਨਾਂ ਕੋਲ ਜਦੋਂ ਇਹ ਮਤਾ ਗਿਆ ਤਾਂ ਉਹਨਾਂ ਨੇ ਇਸ ਨੂੰ ਖਾਰਿਜ ਕਰ ਦਿੱਤਾ। ਤਾਂ ਲਗਾਤਾਰ ਕਈ ਪਾਰਟੀਆਂ ਜੋ ਇਸ ਦੇ ਸਮਰਥਨ ਦੇ ਵਿੱਚ ਨੇ, ਖਾਸ ਕਰ bjp, ਉਹ ਬਾਰ-ਬਾਰ ਕਹਿੰਦੇ ਰਹੇ ਨੇ ਕਿ ਮੁਲਕ ਦੇ ਵਿੱਚ ਇੱਕ ਸਮੇਂ ਤੇ ਇੱਕੋ ਹੀ ਚੋਣ ਹੋਣੀ ਚਾਹੀਦੀ ਹੈ। ਤੁਹਾਨੂੰ ਇੱਕ ਹੋਰ ਫੈਕਟ ਦੱਸਦੇ ਹਾਂ ਕਿ ਦੁਨੀਆ ਦੇ ਵਿੱਚ ਇਹ ਕਿਹਾ ਜਾ ਸਕਦਾ ਹੋਵੇਗਾ ਕਿ ਬਾਕੀ ਥਾਵਾਂ ਤੇ ਤਾਂ ਇੱਕੋ ਇੱਕੋ ਥਾਂ ਤੇ VOTING ਹੁੰਦੀ ਹੈ, ਪਰ ਅਜਿਹਾ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਬਹੁਤ ਘੱਟ ਅਜਿਹੇ ਮੁਲਕ ਨੇ ਜਿੱਥੇ ਇੱਕੋ ਸਮੇਂ ਤੇ ਚੋਣਾਂ ਕਰਵਾਈਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚ ਨੇ ਯੂਰਪ ਦੇ ਮੁਲਕ ਨੇ ਬੈਲਜੀਅਮ, ਸਵੀਡਨ ਅਤੇ ਤੀਜਾ ਮੁਲਕ ਹੈ ਦੱਖਣੀ ਅਫਰੀਕਾ। ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਇੱਕ ਸਮੇਂ ਤੇ ਇੱਕੋ ਹੀ ਚੋਣ ਕਰਵਾਈ ਜਾਂਦੀ ਹੈ। ਸਾਰੀ ਛੋਟੀਆਂ-ਮੋਟੀਆਂ ਚੋਣਾਂ ਤੋਂ ਲੈ ਕੇ ਵੱਡੀ ਚੋਣ ਉੱਥੇ ਚੁਣ ਲਈ ਜਾਂਦੀ ਹੈ। ਜੇਕਰ ਭਾਰਤ ਦੇ ਵਿੱਚ ਇਹ ਲਾਗੂ ਹੋ ਜਾਂਦਾ ਤਾਂ ਭਾਰਤ ਚੌਥਾ ਮੁਲਕ ਹੋਏਗਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਇੱਕ ਸਮੇਂ ਤੇ ਇੱਕੋ ਹੀ ਵਾਰ ਚੋਣ ਹੋਏਗੀ, ਚਾਹੇ ਸਟੇਟ ਅਸੈਂਬਲੀ ਹੋਣ ਚਾਹੇ ਲੋਕ ਸਭਾ ਹੋਏ। ਤਾਂ ਇਹ ਤਾਂ ਗੱਲ ਰਹੀ ਇਸ ਪੂਰੇ ਜੋ ਖਬਰ ਹੈ ਕਿ ਆਖਿਰਕਾਰ One Nation One Election ਦੇ ਵਿੱਚ ਜੋ ਚਰਚਾ ਬਣੀ ਹੋਈ ਹੈ ਕਿ ਆਖਿਰਕਾਰ ਇਹ ਪੋਸੀਬਲ ਹੈ ਵੀ ਜਾਂ ਨਹੀਂ ਹੈ। ਪਰ ਇਸ ਸਭ ਦੇ ਵਿਚਾਲੇ ਵੱਡੀ ਖਬਰ ਇਹ ਹੈ ਕਿ ਜੇਕਰ ਆਉਣ ਵਾਲੇ 2029 ਦੇ ਵਿੱਚ ਕੇਂਦਰ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਹੋਣਗੀਆਂ ਉਹ ਤੁਸੀਂ ਆਪਣਾ ਮੁੱਖ ਮੰਤਰੀ ਤੇ ਆਪਣਾ ਪ੍ਰਧਾਨ ਮੰਤਰੀ ਇੱਕੋ ਸਮੇਂ ਤੇ ਚੁਣੋਗੇ। ਪਰ ਕੀ ਇਹ ਰਾਹ ਇੰਨੀ ਆਸਾਨ ਹੈ? ਇਹ ਲੋਕ ਸਭਾ ਦੇ ਵਿੱਚ ਜਦੋਂ ਬਿੱਲ ਪੇਸ਼ ਕੀਤਾ ਜਾਏਗਾ ਉਸ ਤੋਂ ਬਾਅਦ ਤੈਅ ਹੋਏਗਾ, ਫਿਰ ਸਟੇਟਾਂ ਦੇ ਵਿੱਚ ਜਦੋਂ ਜਾਇਆ ਜਾਏਗਾ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਹੋਏਗੀ ਉਸ ਤੋਂ ਬਾਅਦ ਹੀ ਤੈਅ ਹੋ ਸਕੇਗਾ। ਪਰ ਰਾਹ ਜਿਹੜੀ ਹੈ ਉਹ ਇੰਨੀ ਆਸਾਨ ਨਹੀਂ ਹੈ। ਧੰਨਵਾਦ।